ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨ ਦਾ ਸਵਾਗਤ ਆਜਨੀਆਂ ਵਿਸ਼ੇਸ਼ ਸਰਗਰਮੀਆ। ਵਿਸ਼ਵਾਸ ਸੇਵਾ ਸੁਸਾਇਟੀ ਦੇ ਪ੍ਰਧਾਨ ਅਤੇ ਧਰਮ ਪ੍ਰਚਾਰਕ ਸ਼੍ਰੀ ਪਰਵਿੰਦਰ ਬਤਰਾ ਨੇ ਆਪਣਾ ਜਨਮ ਦਿਨ ਐਸਕੇਟੀ 플ਾਂਟੇਸ਼ਨ ਦੇ ਸਹਿਯੋਗ ਦੇ ਨਾਲ ਸ਼੍ਰੀ ਔਕਸ਼ ਨਯਾਵਨ ਦੀ ਅਗਵਾਈ ਦੇ ਹੇਠ ਬੂਟੇ ਲਗਾ ਕੇ ਨਵਾਂ ਸ਼ਹਿਰ ਵਿਖੇ ਮਨਾਇਆ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ जन्मदिन पर पौधारोपण मुहिम एस के टी प्लांटेशन टीम की ओर से शहर में पिछले कई काफ़ी समय से लगातार चल रही है और आज हमारे परविंदर बत्रा जी जो कि विश्वास सेवा सोसाइटी शहर और श्यामा शाम संकीर्तन मंडल के संस्थापक एवं प्रधान है आज इनका जन्मदिन है बहुत ही खुशी की बात है कि हर साल ये अपना जन्मदिन पिछले आठ नौ वर्षों से हमारे साथ पौधारोपण करके ही मनाते हैं और गतिविधियां भी जन्मदिन पर चलती रहती है साथ ही साथ पौधारोपण को ये कभी नहीं भूलते जो कि एक बहुत अच्छा संदेश है कि शहरवासियों के लिए कि हर कोई पर्यावरण संरक्षण के लिए समय जरूर निकाले चाहे वो जन्मदिन हो मैरिज एनिवर्सरी हो या फिर कोई अन्य खुशी का मौका पौधारोपण जरूर करें इसी संदेश के साथ आज मैं परविंदर बत्रा जी को जन्मदिन की बहुत बहुत बधाई देता हूं और इनसे निवेदन करूंगा कि अपने जन्मदिन के अवसर पर पर्यावरण संरक्षण का शहरवासियों को संदेश नमस्कार आज मेरे जन्मदिन पर एस के टी प्लांटेशन टीम एवं शहर की और समाजिक सामाजिक संस्थाएं हमारे आदरणीय श्री जुगल किशोर दत्ता जी सुनील क्वात्रा जी श्री कमल जी, चांदला जी वासुदेव प्रदेसी जी और श्री बहादुर चंद अरोड़ा जी सभी समाज सेवी सज्जन मिलकर के पौधा रोपण करने में मेरा सहयोग कर रहे हैं जैसे कि अंकुश जी ने बताया कि हर साल तो जन्मदिन पर पौधा रोपण करना ही है वैसे भी हमारी टीम की तरफ से अलग अलग समय पर पौधा रोपण चलता रहता है आज मैं इन सभी का धन्यवाद करता हूँ जो इस पर्यावरण में सहयोग करने के लिए पहुँचे हैं और शहरवासियों से अपील करता हूं कि जल है तो कल है जल नहीं बचेगा तो हमारा कल कैसे बचेगा और जल को बचाने के लिए हमें ज़्यादा से ज़्यादा पौधे लगाने चाहिए केवल जन्मदिन पर नहीं जन्मदिन तो एक स्पेशल दिन है जिसपे ज़्यादा पौधे लगाएं प्रतिदिन प्रत्येक सप्ताह प्रत्येक महीने कोई ना कोई बहाना ढूंढ करके हमें अपने आसपास पौधा रोपण करना चाहिए आज भी इतने पौधे लगने के बावजूद भी बहुत बड़ी कमी है पौधारोपण की बहुत ज़्यादा पौधे चाहिए बहुत ज़्यादा ऑक्सीजन की ज़रूरत है इसलिए सभी शहरवासियों से अपील करता हूं निवेदन करता हूं जहां पे आप और धर्म प्रचार के या समाज सेवा के कार्य करते हैं तो पर्यावरण को बचाने के लिए और ज़्यादा काम करें अच्छा काम करें और अपने देश को बचाएँ अपनी सांसों को बचाएँ आप सभी का धन्यवाद ਪੌਦਾ ਰੋਪਣ ਦੀ ਮੁਹਿੰਮ ਜਿਹੜੀ ਕਿ ਅੰਕੁਸ਼ ਨੇ ਸ਼ੁਰੂ ਕੀਤੀ ਨਾਵਾ ਸ਼ਹਿਰ ਦੇ ਵਿੱਚ ਇਹ ਬਹੁਤ ਹੀ achi scheme ਆ ਜਿਹਦੇ ਜਿਹਦੇ ਵਿੱਚ ਹਰ ਬੰਦਾ ਜਿਹੜਾ ਆਪਣੇ ਜਨਮ ਦਿਨ ਤੇ ਆਪਣੀ ਮੈਰਿਜ ਐਨੀਵਰਸਰੀ ਤੇ ਜਾਂ ਹੋਰ ਕਿਸੇ ਸ਼ੁਭ ਅਫਸਰ ਤੇ ਪੌਦਾ ਰੋਪਣ ਕਰੇ ਤਾਂ ਪਰਿਆਵਰਣ ਦੀ ਸੁਰੱਖਿਆ ਹੋ ਸਕਦੀ ਆ ਕਿਉਂਕਿ ਪਰਿਆਵਰਣ ਦੀ ਸੁਰੱਖਿਆ ਬਹੁਤ ਜ਼ਰੂਰੀ ਆ ਹਵਾ ਔਰ ਜਲ ਸਾਨੂੰ ਬਹੁਤ ਜ਼ਰੂਰੀ ਆ ਸਾਡੇ ਜੀਵਨ ਲਈ ਜਿਹੜੇ ਕਿ ਦੂਸ਼ਿਤ ਹੁੰਦੇ ਜਾ ਰਹੇ ਨੇ ਔਰ ਪੰਜਾਬ ਦੇ ਵਿੱਚ ਪੌਦਾ ਰੋਪਣ ਦੀ ਬਹੁਤ ਜ਼ਰੂਰਤ ਹੈ ਔਰ ਜਿਸ ਤਰ੍ਹਾਂ ਸੜਕਾਂ ਚੌੜੀਆਂ ਹੋ ਰਹੀਆਂ ਬਰਕਸ ਕੱਟੇ ਜਾ ਰਹੇ ਨੇ ਔਰ ਉਸ ਹਾਵਨਾ ਪੌਦਾ ਰੋਪਣ ਉਸ ਮਹੀਨ ਦੇ ਨਾਲ ਹੋ ਨਹੀਂ ਰਿਹਾ ਜਿਹੜਾ ਕਿ ਹੋਣਾ ਚਾਹੀਦਾ ਅੱਜ ਬਤਰਾ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕ ਹੋਵਰੀ ਫੇਰ ਮੈਂ ਦੇ ਰਿਹਾ ਬਹੁਤ-ਬਹੁਤ ਵਧਾਈ ਥੈਂਕ ਮੈਂ ਪਰਵਿੰਦਰ ਬਤਰਾ ਜੀ ਨੂੰ ਅੱਜ ਇਹਨਾਂ ਦੇ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਬਾਦ ਦੇਣਾ ਔਰ ਇਹ ਵੀ ਬਨੋ ਕਾਮਨਾ ਕਰਦਾ ਇਮਨੇ ਬਤਰਾ ਜੀ ਦੀ ਪਰਮਾਤਮਾ ਉਮਰ ਵਢੀ ਕਰੇ ਉਹ ਇਸੇ ਤਰ੍ਹਾਂ ਜੋ ਸਮਾਜ ਦੀ ਸੇਵਾਦ ਵਿੱਚ ਲੱਗੇ ਨੇ ਇਦਾਂ ਹੀ ਵੱਧ ਚੜ ਕੇ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਜਿਹੜਾ ਫੋਦਾਵਰਦ ਹੈਗਾ ਆ ਇਹ ਵੀ ਇੱਕ ਬਹੁਤ ਜ਼ਰੂਰੀ ਆ ਇਹ ਵੀ ਜਿਹੜੀ ਸ਼ੁਰੂਆਤ ਆ ਸਾਡੇ ਅੰਕੁਸ਼ ਜੀ ਨੇ ਔਰ ਬਤਰਾ ਜੀ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਸੀ ਔਰ ਅੱਜ ਇਹ ਕਾਫੀ ਉਮੰਗਾ ਦੇ ਨਾਲ ਬੜੀ ਉਮੀਦ ਨਾਲ ਬਹੁਤ ਤਰੱਕੀ ਦੇ ਮੰਝਾਂ ਤੇ ਜਾ ਰਹੇ ਆ ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਦਾ कि ਆਪਣੇ ਜਨਮ ਦਿਹਾੜੇ ਤੇ ਮੈਰਿਜ ਵਰਸਰੀ ਦੇ ਤੇ ਉਸ ਤੋਂ ਇਲਾਵਾ ਵੀ ਸਮਾਜ ਸੇਵਾ ਕਰਨੀਆਂ ਦਾ ਪੌਦਾ ਬੰਦ ਜਰੂਰ ਕਰੋ ਇਹਦੇ ਨਾਲ ਹੀ ਸਾਡਾ ਪ੍ਰੋਡਕਸ਼ਨ ਜਿਹੜਾ ਹੈ ਵਾਤਾਵਰਣ ਠੀਕ ਹੁੰਦਾ ਇਹਨਾਂ ਕਹਿੰਦਾ ਹੋਇਆ ਪ੍ਰਵੰਦਾ ਜੀ ਨੂੰ ਲੱਖ ਲੱਖ ਬਤਰਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਮੁਬਾਰਕ ਆ ਅੱਜ ਸਾਡੇ ਬਹੁਤ ਹੀ ਧਰਮ ਪ੍ਰਚਾਰਕ ਸਾਡੇ ਇਲਾਕੇ ਦਾ ਮਾਣ ਜਿਨ੍ਹਾਂ ਨੇ ਦੇਸ਼ ਵਿਦੇਸ਼ ਵਿੱਚ ਵੀ ਆਪਣਾ ਨਾਮ ਜਿਹੜਾ ਬਣਾਇਆ ਆ ਮੇਰੀ ਮਰਾਦ ਹੈ ਸ਼੍ਰੀ ਪ੍ਰਵਿੰਦਰ ਬਤਰਾ ਜੀ ਇਹਨਾਂ ਦਾ ਅੱਜ ਜਨਮ ਦਿਨ ਅਸੀਂ ਬੜੇ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ ਐਸਕੇਟੀ 플ਾਂਟੇਸ਼ਨ ਦੇ ਸ਼੍ਰੀ ਅੰਕੁਸ਼ ਨਿਯਾਵਨ ਜੀ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਇਹ ਕਿਸੇ ਦਾ ਵੀ ਜਿਹੜਾ ਕੋਈ ਵੀ ਪ੍ਰੋਗਰਾਮ ਹੋਵੇ ਕਿਸੇ ਦਾ ਜਨਮ ਦਿਨ ਹੋਵੇ ਮਹਰ ਜਨਮ ਵਰਸੀ ਹੋਵੇ ਇਹ ਉਹਨਾਂ ਨੂੰ ਪ੍ਰੇਰਿਤ ਕਰਦੇ ਆ ਵਾਤਾਵਰਣ ਪ੍ਰੇਮੀ ਨੇ ਸੋ ਇਹਨਾਂ ਦਾ ਵੀ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆ ਸੋ ਅੱਜ ਜਿਹੜਾ ਐਸਕੇਟੀ 플ਾਂਟੇਸ਼ਨ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਅੱਜ ਆਪਣੇ ਧਰਮ ਪ੍ਰਚਾਰਕ ਸਾਡੇ ਬਹੁਤ ਹੀ ਪਰਮ ਪੂਜੀਏ ਸ਼੍ਰੀ ਪਰਵਿੰਦਰ ਬੱਤਰਾ ਜੀ ਦਾ ਜਿਹੜਾ ਇਹ ਜਰਮ ਦਿਹਾੜੇ ਤੇ ਅਸੀਂ ਬੂਟੇ ਲਾ ਰਹੇ ਹਾਂ ਕਿਉਂਕਿ ਸਮੇਂ ਦੀ ਮੰਗ ਹੈ ਅ ਵੱਧ ਤੋਂ ਵੱਧ ਪੌਦਾ ਰੋਪਣ ਕਰਨਾ ਚਾਹੀਦਾ ਹੈ ਔਰ ਪੌਦੇ ਲਗਾ ਕੇ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ ਸੋ ਇੱਕ ਵਾਰੀ ਫੇਰ ਮੈਂ ਆਪਣੀਆਂ ਦਿਲਾਂ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ ਧੰਨਵਾਦ ਜੀ ਜਨਮ ਦਿਨ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਇਹਨਾਂ ਦੀ ਸ਼ੁਭ ਕਾਮਨਾ ਕਰਦਾ ਹਾਂ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੰਜਾਬਣ ਵਾਸੀ ਬੜੀ ਖੁਸ਼ੀ ਦੀ ਖਬਰ ਹੈ ਕਿ ਸਰਕਾਰੀ ਆਈਟਾ ਜੀ ਨਵਾਂ ਸ਼ਹਿਰ ਵਿਖੇ 26 ਜੂਨ ਅੰਤਰਰਾਸ਼ਟਰੀ ਨਸ਼ਾ ਖੋਰੀ ਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਦਿਵਸ ਨੂੰ ਸਮਰਪਿਤ ਇੱਕ ਸੈਮੀਨਾਰ ਹੋ ਰਿਹਾ ਜਿਹਦੇ ਵਿੱਚ ਇਲਾਕੇ ਦੀਆਂ ਮਹਾਨ ਸ਼ਖਸੀਤਾਂ ਪਹੁੰਚ ਰਹੀਆਂ ਨੇ ਅਪਕਾਰ ਰਕਨ ਸੋਸਾਇਟੀ ਜਿਹਦੇ ਵਿੱਚ ਸਮਾਜਿਕ ਜਿਲ੍ਹਾ ਸਮਾਜਿਕ ਸੁਰੱਖਿਆ ਆਫਸਰ ਅੰਮ੍ਰਿਤ ਮਨੁੱਖੀ ਅਧਿਕਾਰ ਜਾਗਰਤੀ ਮੰਚ ਸੋਸਾਇਟੀ ਸ਼ਹੀਦ ਭਗਤ ਸਿੰਘ ਨਗਰ ਇੰਡੀਅਨ ਰੈੱਡ ਕਰਾਸ ਸੋਸਾਇਟੀ ਨਮਾਸ਼ੇਰ ਪੰਜਾਬ ਸਟੇਟ ਬ੍ਰਾਂਚ ਚੰਡੀਗੜ੍ਹ ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਤਾਂ ਡੀਐਸਪੀ ਸਾਹਿਬ ਅਰੋੜਾ ਸਾਹਿਬ ਹੋਰ ਬੜੀਆਂ ਬਤਵੰਤੀਆਂ ਸ਼ਖਸੀਤਾਂ ਪਹੁੰਚਣੀਆਂ ਜੋ ਕੱਲ 26 ਜੂਨ ਨੂੰ ਨਸ਼ਾ ਵਿਰੋਧੀ ਜਿਹੜਾ ਇਹ ਫੰਕਸ਼ਨ ਕਰਾਉਣਾ ਆਈਟੀ ਨਮਾਸ਼ੇਰ ਵਿਖੇ ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਨਸ਼ੇ ਨੂੰ ਜੜ ਤੋਂ ਖਤਮ ਕਰਨ ਦੇ ਲਈ ਇਹ ਆਈਟੀ ਵੱਲੋਂ ਔਰ ਸਾਰੀਆਂ ਸੁਸਾਇਟੀਆਂ ਵੱਲੋਂ ਰਲ ਕੇ ਇਹ ਅਪਰਾਧਾ ਕੀਤਾ ਜਾ ਰਿਹਾ ਹੋਰ ਖੁਸ਼ੀ ਦੀ ਗੱਲ ਆ ਕਿ ਫਾਈਨ ਆਡੀਓ ਰਿਕਾਰਡ ਦੀ ਪੇਸ਼ਕਸ਼ ਪੁੱਤ ਨਸ਼ਿਆਂ ਨੇ ਖਾਲੇ ਗਾਇਕ ਬਾਸ ਦੇ ਪ੍ਰਦੇਸੀ ਸਾਹਿਬ ਉਹਨਾਂ ਵੱਲੋਂ ਕੱਲ ਗੀਤ ਵੀ ਰਿਕਾਰਡ ਕੀਤਾ ਜਾਣਾ ਉਹਦੀ ਓਪਨਿੰਗ ਕੀਤੀ ਜਾਣੀ ਹੈ ਰਿਕਾਰਡ ਗੀਤ ਹੋ ਚੁੱਕਾ ਸਭੀ ਬਹੁਤ ਵੱਡਾ ਪ੍ਰਾਲਾ ਕੱਲ ਮੈਂ ਇੱਕ ਵਾਰ ਫੇਰ ਬੇਨਤੀ ਕਰਾਂ ਸਾਰੇ ਨਵਾਂ ਸ਼ਹਿਰ ਆਈਟੀਈ ਦੇ ਵਿੱਚ ਜਿਹੜਾ ਫੰਕਸ਼ਨ ਹੋ ਰਿਹਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਤੇ ਸਾਰਿਆਂ ਸੋਸਾਇਟੀਆਂ ਦਾ ਮੈਂ ਰਿਣੀ ਆ ਧੰਨਵਾਦੀ ਆ ਅਜਿਨਾਂ ਨੇ ਉਪਰਾਲਾ ਕਰਕੇ ਆਈਟੀ ਨਵਾਂ ਸ਼ਹਿਰ ਨੂੰ ਚੁਣਿਆ ਮੈਂ ਪ੍ਰਿੰਸੀਪਲ ਆਈਟੀ ਨਵਾਂ ਸ਼ਹਿਰ ओंकार ਸਿੰਘ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਆਪਣੇ ਬੱਚੇ ਨਸ਼ਿਆਂ ਤੋਂ ਬਚਾਓ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਰਕਾਰੀ ਆਈਟੀ ਆਈ ਨਵਾਂ ਸ਼ਹਿਰ ਦੇ ਵਿੱਚ 26 ਜੂਨ ਨੂੰ ਜੋ ਕਿ ਵਿਸ਼ੇਬ ਨਸ਼ਾ ਵਿਰੋਧੀ ਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਦਿਨ ਹੈ ਉਹਨੂੰ ਮਨਾ ਰਹੇ ਹਾਂ ਕਿ ਸੈਮੀਨਾਰ ਹੈ ਇਸ ਸਮਾਗਮ ਦੀ ਪ੍ਰਧਾਨਗੀ ਸੰਸਥਾ ਦੇ ਪ੍ਰਿੰਸੀਪਲ ਸ੍ਰੀ ओंकार ਸਿੰਘ ਸ਼ਿਮਾ ਗੰਗੇ ਤੇ ਸਾਡੇ ਮੁੱਖ ਮਹਿਮਾਨ ਜੀ ਰਾਜਕumar ਜੀ ਡੀਐਸਪੀ ਨਮਾਸ਼ਹਿਰ ਅਤੇ ਸਮਾਜਿਕ ਸੁਰੱਖਿਆ ਅਫਸਰ ਮੈਡਮ ਰਾਜਕਿਰਨ ਕੌਰ ਤੇ ਉਹਨਾਂ ਦੇ ਨਾਲ ਆਈਐਮਸੀ ਆਈਟੀ ਵੂਮਨ ਦੇ ਚੇਅਰਮੈਨ ਗੁਰਚਰਨ ਰੋੜਾ ਜੀ ਅਤੇ ਬਾਹਰ ਵਿਸ਼ੇ ਦੇ ਮਹਾਰਜੋ ਡਾਕਟਰ ਹਾਨ ਐਮਡੀ ਡਾਕਟਰ ਰਾਜਨ ਸ਼ਾਸਤਰੀ ਸਿਵਲ ਹਸਪਤਾਲ ਨਮਾਸ਼ਹਿਰ ਉਹ ਇਸ ਸਭ ਸੈਮੀਨਾਰ ਨੂੰ ਸੰਬੋਧਨ ਕਰਨਗੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਇਹਦੇ ਵਿੱਚ ਸ਼ਿਰਕਤ ਕਰਨਗੀਆਂ ਤੇ ਜ਼ਿਲ੍ਹਾ ਜਿਹੜਾ ਰੈੱਡ ਕਰਾਸ ਦਾ ਨਸ਼ਾ ਸ਼ਡਾਉ ਤੇ ਪੁਨਰਵਾਸ ਕੇਂਦਰ ਆ ਉਹਦੇ ਬਣੋ ਇਹ ਜੋਸ਼ ਕੀਤਾ ਜਾ ਰਿਹਾ ਸਹਿਯੋਗ ਸਮਾਜ ਸੇਵੀ ਸੰਸਥਾਵਾਂ ਦਾ ਵੀ ਹੈ ਤੇ ਆਈ.ਟੀ.ਆਈ. ਦਾ ਹੈ ਤੇ ਇਹਦੇ ਨਾਲ ਇਹ ਬੜਾ ਵੱਡਾ ਮੈਸੇਜ ਆਏਗਾ ਕਿ ਆਪਣੇ ਬੱਚਿਆਂ ਨੂੰ ਆਪਾਂ ਸੰਭੀਏ ਆਪਾਂ ਆਪਣੇ ਘਰਾਂ ਦੇ ਵਿੱਚ ਇਹ ਉਹ ਜਾ ਮਾਹੌਲ ਬਣਾਈਏ ਕਿ ਬੱਚੇ ਸਾਡੇ ਨਾਲ ਦੋਸਤਾਨਾ ਢੰਗ ਨਾਲ ਰਹਿਣ ਤੇ ਅਗਰ ਸਾਡੇ ਬੱਚੇ ਭਟਕਦੇ ਹਨ ਤਾਂ ਸਖਤ ਹੀ ਨਾ ਕਰੀਏ ਉਹਨਾਂ ਨੂੰ ਜੱਫੀ 'ਚ ਲੈ ਕੇ ਪਿਆਰ ਮੁਹੱਬਤ ਦੇ ਨਾਲ ਸਮਝਾਈਏ ਤੇ ਮੁਖਤਾਰਾ ਚ ਲਈਏ ਅਗਰ ਕਿਸੇ ਕੋਈ ਇਹਦੇ ਵਿੱਚ ਇਨਵੋਲਵ ਹੋ ਗਿਆ ਹੈ ਤਾਂ ਉਹਨੂੰ ਸਲਾਹ ਹੈ ਕਿ ਰੇਲਵੇ ਰੋਡ ਉੱਥਰਾਂ ਦੀ ਸਰਾਹ ਹੈ ਉਥੇ ਰੈੱਡ ਕਰਾਸ ਨਸ਼ਾ ਮੁਕਤੀ ਤੇ ਪੁਨਰਵਾਸ ਕੇਂਦਰ ਹੈ ਉਹਦੇ ਚੇਅਰਮੈਨ ਸ਼੍ਰੀ ਚਮਨ ਸਿੰਘ ਜੀ ਹਨ ਉਹ ਬਹੁਤ ਵਧੀਆ ਢੰਗ ਨਾਲ ਕਾਉਂਸਲਿੰਗ ਕਰਦੇ ਆ ਕਿ ਉਹ ਸਹੀ ਤੁਹਾਨੂੰ ਅਗਵਾਈ ਦੇ ਸਕਦੇ ਆ ਜੇ ਬੱਚਾ ਪਟੜ ਗਿਆ ਤਾਂ ਉਹਨਾਂ ਕੋਲ ਜਾਣਾ ਚਾਹੀਦਾ ਤੋ 26 ਚੋਂ ਹੁੰਦਾ ਇਹੀ ਸੁਨੇਹਾ ਕਿ ਆਪ ਬਚੀਏ ਦੂਜਿਆਂ ਨੂੰ ਬਚਾਈਏ ਨਸ਼ੇ ਤੋਂ ਬਚੀਏ ਬਹੁਤ ਬਹੁਤ ਧੰਨਵਾਦ ਮੈਂ ਚਮਤ ਸਿੰਘ ਪ੍ਰੋਜੈਕਟਡ ਡਾਇਰੈਕਟਰ ਰੈਡ ਕਰਾਸ ਨਸ਼ਾ ਪੀੜਤਾ ਦੇ ਇਕੀਕਰਤ ਦੇ ਮੁਰਬਸਾਵਾ ਕੇਂਦਰ ਨਵਾਂ ਸ਼ਹਿਰ ਤੋਂ ਸਾਡੇ ਸੰਸਥਾ ਵੱਲੋਂ ਇੰਡੀਆ ਰੈਡ ਕਰਾਸ ਸੁਸਾਇਟੀ ਪੰਜਾਬ ਦੇ ਮਾਨਯੋਗ ਸਕੱਤਰ ਸ਼੍ਰੀ ਸ਼ਿਸ਼ਧਨਾਰ ਸਿੰਘ ਜੀ ਢਿੱਲੋਂ ਉਹਨਾਂ ਦੀ ਅਗਵਾਈ ਦੇ ਹੇਠ ਜੋ ਕਿ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਨਸ਼ਾ ਖੋਰੀ ਅਤੇ ਗੈਰ ਕਾਨੂੰਨੀ ਨਸ਼ਾ ਤਸਕਰੀ ਦੇ ਸੰਬੰਧ ਵਿੱਚ ਜਿਹੜਾ ਇਹ ਦਿਵਸ ਜਿਹੜਾ ਮਨਾਇਆ ਜਾਣਾ ਹੈ ਉਪਰਾਲਾ ਜਤਨ ਕੀਤਾ ਹੈ ਕਿ ਲੋਕਾਂ ਨੂੰ ਇਹਦੇ ਪ੍ਰਤੀ ਜਾਗਰੂਕ ਕੀਤਾ ਜਾਵੇ ਤਾਂ ਕਿ ਸਾਰਥਕ ਸਿੱਟੇ ਹੋ ਤੇ ਇਹਦੇ ਲਈ ਸਾਡੇ ਨਾਲ ਨਮਾ ਸ਼ਹਿਰ ਦੀਆਂ ਸਿਰ ਕੱਟ ਜੜੀਆਂ ਹੈ ਬਹੁਤ ਹੀ ਮਿਹਨਤ ਦੇ ਨਾਲ ਕੰਮ ਕਰ ਰਹੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਵਿੱਚ ਅਪਕਾਰ ਕੋਆਰਡੀਨੇਸ਼ਨ ਕਮੇਟੀ ਹੈ ਜ਼ਿਲ੍ਹਾ ਸਮਾਜਿਕ ਸਿੱਖਿਆ ਅਫਸਰ ਵੱਲੋਂ ਹੈ ਤੇ ਮਨੁੱਖੀ ਅਧਿਕਾਰ ਜਾਗਰਤੀ ਮੰਚ ਹੈ ਦੁਆਬਾ ਸੇਵਾ ਸੰਮਤੀ ਹੈ ਤੇ ਸੀਨੀਅਰ ਸਿਟੀਜ਼ਨ ਜਿਹੜਾ ਨਮਾ ਸ਼ਹਿਰ ਕਿ ਵਪਾਰ ਮੰਡਲ ਤੇ ਉਹਦੇ ਨਾਲ ਭਾਰਤੀ ਵਿਕਾਸ ਪ੍ਰੀਸ਼ਦ ਤੇ ਹੋਰ ਵਾਤਾਵਰਣ ਸੋਸਾਇਟੀਆਂ ਜਿਹੜੀਆਂ ਸਾਨੂੰ ਸਹਿਯੋਗ ਕਰ ਰਹੀਆਂ ਤੇ ਅਸੀਂ ਸਾਰੇ ਰਲ ਕੇ ਇਸ ਸ਼ਹਿਰ ਦੇ ਵਿੱਚ ਇਲਾਕੇ ਦੇ ਵਿੱਚ ਇਹ ਜਾਗਰੂਕਤਾ ਜਿਹੜੀ ਫਲਾਉਣੀ ਚਾਹੁੰਦੇ ਆ ਤਾਂ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਨਸ਼ਾ ਮੁਕਤ ਹੋ ਜਾਏ ਤੇ ਅਸੀਂ ਤਾਂ ਇਸ ਕਰਕੇ ਵੀ ਜਿਹੜਾ ਜਾਦਾ ਇਸ ਕੰਮ ਨੂੰ ਤਰਦੀ ਦੇ ਰਹੇ ਹਾਂ ਕਿ ਅਸੀਂ ਉਸ ਧਰਤੀ ਦੇ ਛੇਦ ਭਗਤ ਸਿੰਘ ਦੀ ਧਰਤੀ ਤੇ ਵਸਤੇ ਹਾਂ ਤੇ ਸਾਨੂੰ ਹੋਰ ਵੀ ਸਾਡੇ ਜਿਹੜਾ ਬਣਦੇ ਆ ਕਿ ਅਸੀਂ ਇਸ ਗੱਲ ਤੋਂ ਨਸ਼ਾ ਮੁਕਤੀ ਤੋਂ ਜਿਹੜਾ ਹੈ ਪਹਿਲ ਕਰੀਏ ਤਾਂ ਅਸੀਂ ਇਹ ਸਾਰਾ ਕੰਮ ਕਰ ਸਕਦੇ ਹਾਂ ਸੋ ਮੈਂ ਸਾਰੀਆਂ ਸਮਾਜਿਕ ਸੰਸਥਾਵਾਂ ਦਾ ਧੰਨਵਾਦ ਕਰਦਾ ਤੇ ਸਾਰੇ ਲੋਕਾਂ ਨੂੰ ਜਿਹੜਾ ਵਸਿਆ ਨੂੰ ਮੈਂ ਬੇਨਤੀ ਕਰਦਾ ਅਪੀਲ ਕਰਦਾ ਕਿ ਉਹਦੇ ਵਿੱਚ ਸਵੇਰ ਨੂੰ 10 ਤੋਂ ਲੈ ਕੇ 12 ਵਜੇ ਤੱਕ ਫੰਕਸ਼ਨ ਹੈ ਤੇ ਉਹਦੇ ਵਿੱਚ ਬੱਝੜ ਕੇ ਹਿੱਸਾ ਲੈ ਤਾਂ ਕਿ ਆਪਣੇ ਵਿਚਾਰ ਸਾਂਝੇ ਕਰ ਸਕੀਏ और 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 Gracias. ਹੰਤ ਨਾਮ ਦੇ ਉੱਪਰ ਪਰੇਨਨ ਕਰਦੇ ਕਿ ਅਸੀਂ ਵੀਰ ਜੀ ਕਰਵਾਉਂਦੇ ਉਹ ਰੋੜ ਪਤਾ ਨਹੀਂ ਕਿ ਪਲੇਲੇ ਬਾਈਟਿਕ ਦਾ ਨਾਮ ਦੇ ਇਸ ਸਾਜਲਾ ਸ਼ੀਲ ਪਗਸੈਗ ਨਗਰ ਦਾ ਸਵਤਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ